ਇਹ ਸਿਆਟਲ ਦੀ ਗੱਲ ਹੈ। ਇੱਕ ਸੱਜਣ ਕਹਿਣ ਲੱਗਾ, ਸਟੇਜ ਦੇ ਉੱਤੇ ਦੋ ਬਾਬੇ ਕੌਣ ਬੈਠੇ ਨੇ? ਤੇ ਇਹ ਮੇਰੇ ਕੋਲ ਪੁੱਛਣ ਵਾਸਤੇ ਆ ਗਏ ਵੀ ਇੱਕ ਸਿੰਘ ਪੁੱਛਦਾ ਹੈ, ਤੁਹਾਡੇ ਪਿੱਛੇ ਦੋ ਬਾਬੇ ਕੌਣ ਬੈਠੇ ਨੇ? ਮੈਂ ਕਿਹਾ ਮੇਰਾ ਮੂੰਹ ਤੇ ਸੰਗਤ ਦੀ ਤਰਫ ਆਉਂਦਾ, ਮੈਂ ਹੁਣੇ ਪਿੱਛੇ ਮੁੜ ਕੇ ਥੋੜੀ ਦੇਖਾਂ। ਸਟੇਜ ਦੇ ਉੱਤੇ, ਉੱਥੇ ਸਟੇਜ ਐਸੀ ਬਣੀ ਹੋਈ ਹੈ, ਮਤਲਬ ਹੈ ਕੱਲੇ ਰਾਗੀ ਸਿੰਘ ਬੈਠਦੇ ਨੇ ਜਾਂ ਕੱਲਾ ਕਥਾ ਬਣ ਇਸ ਤਰ੍ਹਾਂ ਦੀ ਬਣੀ ਹੋਈ। ਮੈਂ ਕਿਹਾ ਮੈਂ ਇਕੱਲਾ ਹੀ ਆਉਂਦਾ, ਮੈਨੂੰ ਨਹੀਂ ਉਮੀਦ ਕੋਈ ਪਿੱਛੇ ਹੁੰਦਾ। ਜਦ ਤਿੰਨ ਚਾਰ ਦਿਨ ਉਸਨੇ ਪੁੱਛਿਆ ਨਾ, ਤੇ ਗਿਆਨੀ ਬਲਵਿੰਦਰ ਸਿੰਘ ਉਸੇ ਜਗ੍ਹਾ ਤੇ ਆਣ ਬੈਠੇ ਵੀ ਦੇਖਦੇ ਆ ਉਹ ਕਹਿੰਦਾ ਇਸ ਤਰ੍ਹਾਂ। ਫਿਰ ਇਹਨਾਂ ਨੂੰ ਧੱਕਾ ਪਿਆ, ਫਿਰ ਚੀਕ ਵੀ ਨਿਕਲੀ, ਫਿਰ ਜ਼ਾਰੋ ਜ਼ਾਰ ਰੋਣ ਲੱਗ ਪਿਆ। ਮੈਨੂੰ ਕਹਿੰਦੇ ਕਿ ਗਿਆਨੀ ਜੀ ਤੇ ਬੈਠੇ ਨੇ। ਮੈਂ ਕਿਹਾ ਮੈਂ ਸੌ ਦਫਾ ਤੁਹਾਨੂੰ ਆਖਿਆ ਤੇ ਤੁਹਾਨੂੰ ਯਕੀਨ ਨਹੀਂ ਆਇਆ। ਜਿਤਨੇ ਸਤਸੰਗੀ ਕਿਸੇ ਮੰਦਰ ਦੇ ਵਿੱਚ, ਮਸਜਿਦ ਦੇ ਵਿੱਚ, ਗੁਰਦੁਆਰੇ 'ਚ ਬੈਠੇ ਹੁੰਦੇ ਨੇ, ਉਤਨੇ ਹੀ ਦੇਵਤੇ ਬੈਠੇ ਹੁੰਦੇ ਨੇ, ਉਤਨੇ ਹੀ ਫਰਿਸ਼ਤੇ ਬੈਠੇ ਹੁੰਦੇ ਨੇ।